ਠੀਕ।
ਐਂ ਹੁੰਦੀ ਸੀ, ਬਹੁਤ ਔਖਾ ਸੀ ਉਦੋਂ। ਪੁਰਾਣੀਆਂ ਗੱਲਾਂ ਐ ਸੀਗੀਆਂ, ਬੋਤੀ ਲੱਦ ਕੇ ਵੀ ਲਿਜਾਂਦੇ ਹੁੰਦੇ ਸੀ ਪਹਿਲਾਂ ਉਦੋਂ।
ਅੱਛਾ ਅੱਛਾ।
ਆ ਕੇ ਉੱਠ ਮੈਂ ਵੀ ਯਾਰ ਮੋਠ ਪਾਉਣੇ ਆ ਕਿ ਲੱਦ ਕੇ। ਉਹਦੇ ਬਜ਼ੁਰਗ ਇੱਥੇ ਹੈ ਨਹੀਂ, ਮੇਰਾ ਪਿਓ ਤਾਂ ਉਹਦਾ, ਤੂੰ ਚੱਲ। ਮੈਂ ਕਿਹਾ ਮੈਂ ਤਾਂ ਕਿਤੇ ਗਿਆ ਨਹੀਂ, ਨਿਆਣਾ ਸੀ। ਉਹਦਾ ਮੈਂ ਚੱਲੂੰ ਤੇਰੇ ਨਾਲ ਉੱਠਾਂ ਦੇ ਨਾਲ।
ਹਾਂਜੀ।
ਤੇ ਭਾਈ ਪੰਜ ਮਣ ਲਾਤਾ ਭਾਰ ਤੇ।
ਊਠ ਤੇ ਹੀ ਲੱਦਦੇ?
ਹਾਂ, ਬੋਤੀ ਤੇ ਪੰਜ ਪੰਜ ਮਣ ਸਾਰੇ ਲੱਦਦੇ ਸੀ ਉਹਨੂੰ।
ਅੱਛਾ, ਉਹ ਲੱਦਦੇ ਕਿਵੇਂ ਸੀਗੇ?
ਤੇ ਆਹ ਦੋ ਬੋਰੀਆਂ ਐ ਖੜੀਆਂ ਕਰਕੇ ਤੇ ਐ ਬਣੇ ਵੇ ਸੀ।
ਹਾਂ। ਜਿਵੇਂ ਆਪਣੇ ਸਬਜ਼ੀ ਵੇਚਦੇ ਆ ਉਹ ਬਣਾਉਂਦੇ ਆ।
ਹਾਂ, ਐ ਪਾ ਕੇ ਬਾਗਲੇ ਐ ਤੇ ਖੁਰਦੀਆਂ ਜਿਹੀਆਂ ਬਣਾ ਕੇ ਤੇ ਕਸਮ ਦੇ ਐ ਰੱਸੇ ਭੌਣੀਆਂ ਜਿਹੀਆਂ ਬਣੀਆਂ ਹੋਈਆਂ ਸੀਗੀਆਂ ਤੇ ਬੋਰੀਆਂ ਤਾਹਾਂ ਨੂੰ ਐ ਸਿੱਧੀਆਂ ਖੜ੍ਹ ਦਿੰਦੇ ਸੀ ਐ ਜੋੜ ਕੇ।
ਖੁਰਜੀਆਂ ਜਿਹੀਆਂ। ਅੱਛਾ। ਹਾਂਜੀ। ਐ ਲੌਂਕਦੀਆਂ ਜਾਣੀ ਕਿ ਨਾਲ ਹੀ ਲਿਜਾਂਦੇ ਆ।
ਹਾਂ ਹਾਂ ਹਾਂ, ਐ ਨਾਲ ਪਲਾਣਾ ਪਾਇਆ ਹੁੰਦਾ ਸੀ ਬੋਤੇ ਤੇ।
ਅੱਛਾ ਜੀ।
ਤੇ ਭਾਈ ਮਗਰ ਹੌਲੀ ਹੌਲੀ ਤੇ ਬਾਘੇ ਵਾਲੇ ਜਾ ਵੜੇ ਤੇ ਰੁਪਈਏ ਬਣੇ ਸਾਢੇ ਤਿੰਨ।
ਹਾਂਜੀ। ਅੱਛਾ।
ਤੇ ਚੁਆਨੀ ਆ ਗਈ ਖਰਚੇ ਦੀ, ਚਾਹ ਪਾਣੀ ਤੇ ਰੋਟੀ ਦੀ ਹੈ।
ਠੀਕ ਆ।
ਤੇ ਪਿੱਛੇ ਮੈਂ ਉਹ ਇੱਕ ਰੁਪਈਏ ਦਾ ਗੁੜ ਲੈ ਲਿਆ, ਚਾਰ ਪੰਜ ਭੇਲੇ ਹੁੰਦੇ ਸੀਗੇ ਇੱਕ ਰੁਪਈਏ ਦੇ।
ਅੱਛਾ ਜੀ।
ਤੇ ਚੁਆਨੀ ਦੀ ਜਿਹੜੀ ਚਾਹ ਖਾਣੀ ਅੱਧਾ ਕਿਲੋ ਦਿੱਤੀ ਖਾਣੀ ਕਿੰਨੀ ਖਾਖੀ ਜੇ ਲਿਫਾਫਿਆਂ 'ਚ ਪਾਤੀ ਤੇ ਦੋ ਰੁਪਈਏ ਮੈਂ ਮੋੜ ਕੇ ਲਿਆਇਆ ਘਰੇ। ਹਾਂ, ਇਹੋ ਜਿਹਾ ਟਾਈਮ ਸੀ ਉਹ।
ਅੱਛਾ।